ਦੋਸਤੋ, ਸੋਸ਼ਲ ਮੀਡੀਆ ਤੇ ਇੱਕ ਬੱਚੀ ਦੀ ਵੀਡੀਓ ਬਹੁਤ ਜ਼ਿਆਦਾ viral ਹੋ ਰਹੀ ਹੈ। ਇੱਕ ਬੱਚੀ ਜਿਹੜੀ ਚਾਹ ਬਣਾਉਂਦੀ ਹੈ ਤੇ ਆਪਣੇ ਆਪ ਨੂੰ ਗਰੀਬ ਦੱਸਦੀ ਹੈ ਤੇ ਚਾਹ ਨਾਲ ਜਿਹੜਾ ਆਪਣਾ ਟਾਈਮ ਪਾਸ ਕਰਦੀ ਆ। ਤੇ ਉਸ ਬੱਚੀ ਦੀ ਜਦੋਂ ਹੀ ਸੋਸ਼ਲ ਮੀਡੀਆ ਤੇ ਵੀਡੀਓ viral ਹੁੰਦੀ ਆ, ਤਾਂ ਕੋਈ ਉਸ ਨੂੰ ਲੱਖ ਰੁਪਈਆ ਦੇ ਕੇ ਜਾਂਦਾ, ਕੋਈ ਕਿੰਨੇ ਪੈਸੇ ਦੇ ਕੇ ਜਾਂਦਾ ਤੇ ਕੋਈ ਕਿੰਨੇ ਪੈਸੇ ਦੇ ਕੇ ਜਾਂਦਾ। ਤੇ ਦੋਸਤੋ, ਨਾਲ ਹੀ ਉਹ ਬੱਚੀ ਕਹਿੰਦੀ ਹੈ ਵੀ ਜਿਹੜਾ ਮੇਰਾ ਪਿਤਾ, ਮੇਰਾ ਬਾਪ ਹੈ, ਉਹ ਇਸ ਦੁਨੀਆ ਤੇ ਨਹੀਂ, ਉਹ ਮਰ ਚੁੱਕਿਆ ਹੈ। ਪਰ ਦੋਸਤੋ, ਸੱਚਾਈ ਇਹ ਹੈ ਕਿ ਉਸ ਬੱਚੀ ਦਾ ਬਾਪ ਹੈ ਜਿਹੜਾ ਉਹ ਸਾਹਮਣੇ ਆ ਗਿਆ ਤੇ ਉਸ ਬਾਪ ਨੇ ਜਿਹੜਾ ਬੱਚੀ ਦੀ ਮਾਂ ਤੇ ਬਹੁਤ ਜ਼ਿਆਦਾ ਆਰੋਪ ਲਗਾਏ ਨੇ ਕਿ ਇਸ ਨੇ ਜਿਹੜਾ ਮੇਰੀ ਮਾਤਾ ਨੂੰ ਨਹੀਂ ਸਾਂਭਿਆ ਤੇ ਮੈਨੂੰ ਕਹਿੰਦੀ ਹੈ ਵੀ ਤੂੰ ਆਪਣੀ ਮਾਂ ਕੋਲੋਂ ਵੱਖ ਹੋ ਜਾ ਤੇ ਉਸ ਤੋਂ ਬਾਅਦ ਜਿਹੜਾ ਮੈਂ ਤੇਰੇ ਨਾਲ ਰਹਿਣ ਲੱਗ ਪਊਂਗੀ। ਤਾਂ ਦੋਸਤੋ, ਇਸ ਬੱਚੀ ਦੇ ਪਿਤਾ ਦਾ ਕਹਿਣਾ ਕਿ ਜਿਹੜੀ ਮੇਰੀ ਮਾਂ ਹੈ ਉਹ ਮੰਜੇ ਤੇ ਪਈ ਹੈ, ਉਸ ਨੂੰ ਬਿਮਾਰੀ ਲੱਗੀ ਹੈ, ਮੈਂ ਆਪਣੀ ਮਾਂ ਨੂੰ ਕਦੇ ਵੀ ਨਹੀਂ ਛੱਡ ਸਕਦਾ, ਉਸਨੇ ਮੈਨੂੰ ਜੰਮਿਆ, ਉਸਨੇ ਮੈਨੂੰ ਪਾਲਿਆ। ਪਰ ਦੋਸਤੋ, ਬੱਚੀ ਦੀ ਮਾਂ ਹੈ ਜਿਹੜੀ ਚਾਹ ਬਣਾਉਣ ਵਾਲੀ ਬੱਚੀ ਦੀ, ਉਹ ਕਹਿੰਦੀ ਹੈ ਵੀ ਜਿਹੜੀ ਆਪਣੀ ਮਾਤਾ ਤੋਂ ਵੱਖ ਹੋ ਜਾ। ਇਸ ਕਰਕੇ ਦੋਹਾਂ ਦਾ ਜਿਹੜਾ ਡਿਫਰੈਂਸ ਵੱਧ ਗਿਆ ਤੇ ਦੋਏ ਅਲੱਗ-ਅਲੱਗ ਹੋ ਗਏ। ਤਾਂ ਦੋਸਤੋ, ਇਸ ਬੱਚੀ ਨੇ ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਚਾਹ ਬਣਾਉਣੀ ਜਿਹੜੀ ਸ਼ੁਰੂ ਕਰਤੀ ਰੇਹੜੀ ਤੇ, ਤੇ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ viral ਹੋ ਗਈ ਤੇ ਕਈ ਲੋਕ ਜਿਹੜਾ ਇਸ ਬੱਚੀ ਨੂੰ ਲੱਖ ਰੁਪਈਆ ਦੇ ਗਏ, ਕੋਈ 2 ਲੱਖ ਦੇ ਗਿਆ ਤੇ ਬਹੁਤ ਜ਼ਿਆਦਾ ਜਿਹੜਾ ਫੰਡ ਵੀ ਇਕੱਠਾ ਹੋ ਗਿਆ। ਇਸ ਬੱਚੀ ਨੇ ਕਿਹਾ ਸੀ ਕਿ ਮੇਰਾ ਪਿਤਾ ਜਿਹੜਾ ਉਹ ਮਰ ਚੁੱਕਿਆ, ਪਰ ਦੋਸਤੋ, ਅਚਾਨਕ ਜਿਹੜਾ ਇਸ ਬੱਚੀ ਦਾ ਪਿਤਾ ਉਹ ਸਾਹਮਣੇ ਆ ਗਿਆ। ਤਾਂ ਦੋਸਤੋ, ਇਸ ਪਤਾ ਲੱਗਦਾ ਵੀ ਜਿਹੜਾ ਇਸ ਬੱਚੀ ਨੂੰ ਉਸਦੀ ਮਾਂ ਵੱਲੋਂ ਕਿੰਨਾ ਜ਼ਿਆਦਾ ਮਾੜਾ ਜਿਹੜਾ ਗਾਈਡ ਕੀਤਾ ਗਿਆ। ਤਾਂ ਦੋਸਤੋ, ਬਹੁਤ ਜ਼ਿਆਦਾ ਗਲਤ ਗੱਲ ਹੈ ਇਸ ਬੱਚੀ ਦੀ ਮਾਤਾ ਦੀ, ਜਿਸ ਨੂੰ ਇਹ ਅਹਿਸਾਸ ਦਿਵਾਤਾ ਕਿ ਜਿਹੜਾ ਉਸਦਾ ਪਿਤਾ ਉਹ ਮਰ ਚੁੱਕਿਆ ਹੈ, ਜਦ ਕਿ ਉਸਦਾ ਪਿਤਾ ਜਿਉਂਦਾ ਤੇ ਆਪਣੀ ਮਾਤਾ ਨੂੰ ਜਿਹੜਾ ਸਾਂਭ ਰਿਹਾ ਹੈਗਾ। ਤਾਂ ਦੋਸਤੋ, ਤੁਹਾਨੂੰ ਕੀ ਲੱਗਦਾ ਵੀ ਇਹਨਾਂ ਜਿਹੜਾ ਬੱਚਿਆਂ ਨੂੰ ਆਪਣੇ ਪਿਤਾ ਕੋਲ ਜਾਣਾ ਚਾਹੀਦਾ ਕਿ ਨਹੀਂ? ਇੱਕ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤੇ ਨਾਲ ਕਮੈਂਟ ਕਰਕੇ ਜ਼ਰੂਰ ਦੱਸਿਓ।
ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਿਰ, ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ।